ਤੁਸੀਂ ਉਹ ਦੇਖ ਸਕਦੇ ਹੋ, ਜਿਹੜਾ ਵੈਂਡਰ ਆ, ਉਹ ਦੇਖੋ ਕਿਸ ਤਰ੍ਹਾਂ ਭੱਜਦਾ ਹੋਇਆ ਤੇ ਲਮਕਿਆ ਹੋਇਆ ਖਿੜਕੀ ਦੇ ਉੱਤੇ। ਅੰਦਰ ਜਾਣ ਦੀ ਜਗ੍ਹਾ ਨਹੀਂ ਹੈਗੀ, ਲੇਕਿਨ ਉਸ ਤੋਂ ਬਾਵਜੂਦ ਲੋਕ ਜਿਹੜੇ ਨੇ ਉਹ ਲਗਾਤਾਰ ਚਲਦੀ ਟ੍ਰੇਨ ਦੇ ਵਿੱਚੋਂ ਉਤਰਦੇ ਵੀ ਨੇ, ਚੜ੍ਹਦੇ ਵੀ ਨੇ। ਲੇ- ਉਹ ਅੱਖਾਂ ਦੇ ਸਾਹਮਣੇ ਦੇਖੋ, ਲਗਾਤਾਰ ਜਿਹੜੇ ਲੋਕ ਨੇ ਉਹ ਚਲਦੀ ਟ੍ਰੇਨ ਦੇ ਵਿੱਚੋਂ ਉਤਰਦੇ ਹੋਏ ਨਜ਼ਰ ਆ ਰਹੇ ਨੇ। ਇੱਦਾਂ ਲੱਗਦਾ ਵੀ ਇਹਨਾਂ ਲੋਕਾਂ ਨੂੰ ਨਾ ਤਾਂ ਆਪਣੀ ਜਾਨ ਦੀ ਕੋਈ ਪਰਵਾਹ ਹੈਗੀ ਆ। ਉਹ ਚਲਦੀ ਟ੍ਰੇਨ ਦੇ ਵਿੱਚੋਂ ਚੜ੍ਹਦੇ ਹੋਏ ਵੀ ਤੁਹਾਨੂੰ ਨਜ਼ਰ ਆਣਗੇ, ਉਤਰਦੇ ਹੋਏ ਵੀ ਨਜ਼ਰ ਆਣਗੇ। ਲਗਾਤਾਰ ਰੇਲਵੇ ਦੇ ਵੱਲੋਂ ਨਾ ਉਹ ਤੁਹਾਡੇ ਸਾਹਮਣੇ ਤੁਸੀਂ ਕੈਮਰੇ ਦੀ ਅੱਖ ਤੋਂ ਦੇਖਿਆ। ਤਾਂ ਬਾਈ ਜੀ ਕਹਿ ਰਹੇ ਨੇ ਜਿਹੜੇ ਹੁਣ ਉਤਰ ਰਹੇ ਨੇ, ਮਤਲਬ ਇੱਕ ਤਾਂ ਚੋਰੀ, ਉੱਪਰੋਂ ਸੀਨਾ ਚੋਰੀ, ਆਪ ਜਿਹੜੇ ਨੇ ਚੱਲਦੀ ਟ੍ਰੇਨ ਦੇ ਵਿੱਚੋਂ ਉਤਰਦੇ ਹੋਏ ਨਜ਼ਰ ਆ ਰਹੇ ਨੇ ਤੇ ਕਹਿੰਦੇ ਬਈ ਮੇਰੀ ਜਾਨ ਆ, ਤੁਸੀਂ ਦੂਜਿਆਂ ਨੂੰ ਪੁੱਛ ਲਓ। ਤੁਸੀਂ ਚੱਲਦੀ ਟ੍ਰੇਨ ਦੇ ਵਿੱਚ ਚੜ੍ਹ ਰਹੇ ਸੀਗੇ,
ਕੀ ਕਰਨਾ, ਮਜਬੂਰੀ ਹੈ ਸਾਡੀ।
ਤੁਸੀਂ ਆਪਣੀ ਵੀ ਜਾਨ ਜੋਖਿਮ ਚ ਪਾ ਰਹੇ ਹੋ, ਹੋਰ ਵੀ।
ਯਾਰ, ਪੇਟ ਦੀ ਖਾਤਰ ਹੈ ਸਾਰਾ ਕੁਝ, ਪੇਟ ਪਾਪੀ ਦਾ ਕਰ ਲਓ।
ਲੇਕਿਨ ਤੁਹਾਡੇ ਵੀ ਪਿੱਛੇ ਪਰਿਵਾਰ ਹੋਊਗਾ, ਬੱਚੇ ਹੋਊਗੇ, ਤੇ ਇਹ ਤਾਂ ਗਲਤ ਗੱਲ ਹੈ ਨਾ, ਤੁਸੀਂ ਚੱਲਦੀ ਟ੍ਰੇਨ 'ਚ ਚੜ੍ਹ ਰਹੇ ਸੀਗੇ ਤੇ ਤੁਹਾਡੀ ਤੁਹਾਡੀ ਆਪ ਦੀ ਜਾਨ ਨੂੰ ਖਤਰਾ ਨਾ।
ਪਰਿਵਾਰ ਬਰਾਬਰ ਦੇ ਬੱਚੇ ਹੈ।
ਮੰਨਦੇ ਹੋ ਗਲਤੀ ਹੈਗੀ ਹੈ, ਨਹੀਂ ਕਰਨਾ ਚਾਹੀਦਾ ਇਹ।
ਗਲਤੀ ਹੈ।
ਕਿਉਂ ਸਵਾਰੀਆਂ ਵੀ ਉਤਰ ਰਹੀ ਸੀ, ਤੁਹਾਨੂੰ ਦੇਖ ਕੇ ਹੋਰ ਦੋ ਚਾਰ ਬੰਦੇ, ਉਹਨਾਂ ਨੂੰ ਲੱਗਦਾ ਵੀ ਇਹ ਤਾਂ ਆਰਾਮ ਨਾਲ ਅਸੀਂ ਚੜ੍ਹ ਜਾਂਗੇ, ਉਤਰ ਜਾਂਗੇ। The Chirag News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਇਸ ਵੇਲੇ ਲੁਧਿਆਣਾ ਰੇਲਵੇ ਸਟੇਸ਼ਨ ਦੇ ਉੱਤੇ ਮੌਜੂਦ ਆ ਤੇ ਤਸਵੀਰਾਂ ਆ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਜਾਨ ਜੋਖਿਮ ਦੇ ਵਿੱਚ ਪਾ ਕੇ ਲੋਕ ਜਿਹੜੇ ਨੇ ਉਹ ਚਲਦੀ ਟ੍ਰੇਨ ਦੇ ਵਿੱਚੋਂ ਉਤਰਦੇ ਹੋਏ ਨਜ਼ਰ ਆਉਂਦੇ ਨੇ। ਦੱਸਦੇ ਕਿ ਬਾਰ-ਬਾਰ ਇਹ ਅਨਾਉਂਸਮੈਂਟ ਕੀਤੀ ਜਾਂਦੀ ਆ। ਤੁਸੀਂ ਉਹ ਦੇਖ ਸਕਦੇ ਹੋ, ਜਿਹੜਾ ਵੈਂਡਰ ਆ, ਉਹ ਦੇਖੋ ਕਿਸ ਤਰ੍ਹਾਂ ਭੱਜਦਾ ਹੋਇਆ ਤੇ ਲਮਕਿਆ ਹੋਇਆ ਖਿੜਕੀ ਦੇ ਉੱਤੇ। ਅੰਦਰ ਜਾਣ ਦੀ ਜਗ੍ਹਾ ਨਹੀਂ ਹੈਗੀ, ਲੇਕਿਨ ਉਸ ਤੋਂ ਬਾਵਜੂਦ ਲੋਕ ਜਿਹੜੇ ਨੇ ਉਹ ਲਗਾਤਾਰ ਚਲਦੀ ਟ੍ਰੇਨ ਦੇ ਵਿੱਚੋਂ ਉਤਰਦੇ ਵੀ ਨੇ, ਚੜ੍ਹਦੇ ਵੀ ਨੇ, ਲੇਕਿਨ ਕਿਤੇ ਨਾ ਕਿਤੇ ਜਾਨ ਜੋਖਿਮ ਦੇ ਵਿੱਚ ਪਾ ਕੇ ਆਪਣੀ ਉਹ ਲਗਾਤਾਰ ਇਹੋ ਜਿਹੀਆਂ ਕਾਰਵਾਈ ਕਰਦੇ ਨੇ, ਜਿਸ ਨੂੰ ਲੈ ਕੇ ਪ੍ਰਸ਼ਾਸਨ ਵੀ ਜਿਹੜਾ ਉਹ ਅਕਸਰ ਇਹਨਾਂ ਨੂੰ ਸਮਝਾਉਂਦਾ ਹੋਇਆ ਨਜ਼ਰ ਆਉਂਦਾ, ਰੇਲਵੇ ਦੇ ਜਿਹੜੇ ਲੋਕ ਨੇ ਸਮਝਾਉਂਦੇ ਹੋਏ ਨਜ਼ਰ ਆਉਂਦੇ। ਲੇਕਿਨ ਉਹ ਮੈਂ ਸਾਥੀ ਨੂੰ ਕਹਾਂਗਾ ਉੱਧਰ ਇੱਕ ਵਾਰ ਤੁਹਾਨੂੰ ਦਿਖਾਇਆ ਜਾਵੇ। ਇਹ ਦੇਖੋ, ਆਪ- ਅੱਖਾਂ ਦੇ ਸਾਹਮਣੇ ਦੇਖੋ, ਲਗਾਤਾਰ ਜਿਹੜੇ ਲੋਕ ਨੇ ਉਹ ਚਲਦੀ ਟ੍ਰੇਨ ਦੇ ਵਿੱਚੋਂ ਉਤਰਦੇ ਹੋਏ ਨਜ਼ਰ ਆ ਰਹੇ ਨੇ। ਇੱਦਾਂ ਲੱਗਦਾ ਵੀ ਇਹਨਾਂ ਲੋਕਾਂ ਨੂੰ ਨਾ ਤਾਂ ਆਪਣੀ ਜਾਨ ਦੀ ਕੋਈ ਪਰਵਾਹ ਹੈਗੀ ਆ ਅਤੇ ਨਾ ਹੀ ਦੂਜਿਆਂ ਦੀ ਕੋਈ ਜਾਨ ਦੀ ਇਹ ਲੋਕ ਜਿਹੜੇ ਨੇ ਉਹ ਪਰਵਾਹ ਕਰਦੇ ਨੇ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਜਿਹੜੇ ਆ ਉਹ ਕਰਾਂਗੇ। ਤਾਂ ਇਹ ਤਸਵੀਰਾਂ ਨੇ ਇੱਕ ਵਾਰ ਫਿਰ ਤੋਂ ਤੁਹਾਨੂੰ ਦਿਖਾ ਦਿੰਨੇ ਆ ਬਈ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਉਹ ਦੇਖੋ ਚੱਲਦੀ ਟ੍ਰੇਨ ਦੇ ਵਿੱਚੋਂ ਚੜ੍ਹਦੇ ਹੋਏ ਵੀ ਤੁਹਾਨੂੰ ਨਜ਼ਰ ਆਣਗੇ, ਉਤਰਦੇ ਹੋਏ ਵੀ ਨਜ਼ਰ ਆਣਗੇ। ਲਗਾਤਾਰ ਰੇਲਵੇ ਦੇ ਵੱਲੋਂ ਨਾ ਉਹ ਤੁਹਾਡੇ ਸਾਹਮਣੇ ਤੁਸੀਂ ਕੈਮਰੇ ਦੀ ਅੱਖ ਤੋਂ ਦੇਖਿਆ ਕਿ ਹਲੇ ਵੀ ਜਿਹੜੇ ਉਹ ਸਾਹਮਣੇ ਜੇਕਰ ਤੁਸੀਂ ਦੇਖੋ ਤਾਂ ਵੈਂਡਰਸ ਵੀ ਨੇ, ਆਮ ਜਿਹੜੇ ਲੋਕ ਨੇ ਉਹ ਵੀ ਨੇ, ਇੰਤਜ਼ਾਰ ਕਰਦੇ ਰਹਿੰਦੇ ਨੇ ਵੀ ਕਦੋਂ ਟ੍ਰੇਨ ਚੱਲੇਗੀ ਤੇ ਕਦੋਂ ਚਲਦੀ ਟ੍ਰੇਨ ਦੇ ਵਿੱਚ ਜਿਹੜੇ ਨੇ ਇਹ ਚੜ੍ਹਦੇ ਹੋਏ ਉਹ ਨਜ਼ਰ ਆਣਗੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜੇ ਰੇਲਵੇ ਆ ਉਸ ਦੇ ਵੱਲੋਂ ਅਨਾਉਂਸਮੈਂਟ ਕੀਤੀਆਂ ਜਾਂਦੀਆਂ ਨੇ, ਲੇਕਿਨ ਉਸ ਤੋਂ ਬਾਵਜੂਦ ਵੀ ਜਿਹੜੇ ਲੋਕ ਨੇ ਉਹ ਨਹੀਂ ਮੰਨਦੇ ਅਤੇ ਰੋਜ਼ ਤ- ਇਹ ਹੈ ਇਸ ਤਰੀਕੇ ਦੀ ਕਾਰਵਾਈ ਲੁਧਿਆਣਾ ਰੇਲਵੇ ਸਟੇਸ਼ਨ ਸਣੇ ਹੋਰ ਜਿਹੜੇ ਰੇਲਵੇ ਸਟੇਸ਼ਨ ਨੇ ਉੱਥੇ ਦੇਖਣ ਨੂੰ ਮਿਲਦੀ ਹੈ। ਅਸੀਂ ਤੁਹਾਨੂੰ ਅੱਜ ਤਸਵੀਰਾਂ ਦਿਖਾਈਆਂ। ਹਾਲਾਂਕਿ ਇਹ ਟ੍ਰੇਨ ਬਹੁਤ ਛੋਟੀ ਸੀ, ਲੇਕਿਨ ਜੇ ਹੋਰ ਵੀ ਟ੍ਰੇਨਾਂ ਇੱਥੇ ਆਉਂਦੀਆਂ ਨੇ ਤਾਂ ਉਹਨਾਂ 'ਚ ਵੀ ਜਿਹੜਾ ਹਾਲ ਇਹੀ ਹੁੰਦਾ ਕਿ ਚਲਦੀ ਟ੍ਰੇਨ ਦੇ ਵਿੱਚ ਲੋਕ ਉਤਰਦੇ ਨੇ, ਚਲਦੀ ਟ੍ਰੇਨ ਦੇ ਵਿੱਚ ਜਿਹੜੇ ਨੇ ਲੋਕ ਚੜ੍ਹਦੇ ਨੇ ਅਤੇ ਜਿਸ ਕਾਰਨ ਲੋਕਾਂ ਦਾ ਜਿਹੜਾ ਤੁਸੀਂ ਕਹਿ ਸਕਦੇ ਹੋ ਵੀ ਆਪਣੀ ਜਾਨ ਵੀ ਜੋਖਿਮ 'ਚ ਪਾਉਂਦੇ ਨੇ ਅਤੇ ਹੋਰ ਦੂਜੇ ਦੀ ਜਾਨ ਵੀ ਜਿਹੜੀ ਆ ਉਹ ਜੋਖਿਮ ਦੇ ਵਿੱਚ ਪਾਉਂਦੇ ਨੇ। ਜੀ ਹਾਂਜੀ।
ਫਾਲਤੂ ਜੀ। ਉਹ ਹੁਣ ਉਤਰ ਰਹੇ, ਉਹਨਾਂ ਨੂੰ ਪੁੱਛ ਲਓ।
ਤਾਂ ਬਾਈ ਜੀ ਕਹਿ ਰਹੇ ਨੇ ਜਿਹੜੇ ਹੁਣ ਉਤਰ ਰਹੇ ਨੇ, ਮਤਲਬ ਇੱਕ ਤਾਂ ਚੋਰੀ, ਉੱਪਰੋਂ ਸੀਨਾ ਚੋਰੀ, ਆਪ ਜਿਹੜੇ ਨੇ ਚੱਲਦੀ ਟ੍ਰੇਨ ਦੇ ਵਿੱਚ ਉਤਰਦੇ ਹੋਏ ਨਜ਼ਰ ਆ ਰਹੇ ਨੇ ਤੇ ਕਹਿੰਦੇ ਬਈ ਮੇਰੀ ਜਾਨ ਆ, ਤੁਸੀਂ ਦੂਜਿਆਂ ਨੂੰ ਪੁੱਛ ਲਓ। ਇਹ ਹਾਲ ਜਿਹੜਾ ਇਹ ਸਿਰਫ ਲੁਧਿਆਣਾ ਰੇਲਵੇ ਸਟੇਸ਼ਨ ਦਾ ਨਹੀਂ ਹੈਗਾ, ਸਗੋਂ ਕਾਫੀ ਜਗ੍ਹਾਵਾਂ ਤੇ ਜਿਹੜਾ ਇਹੀ ਹਾਲ ਆ। ਲਗਾਤਾਰ ਜਿਹੜੀਆਂ ਸ਼ਿਕਾਇਤਾਂ ਸਾਨੂੰ ਮਿਲ ਰਹੀ ਸੀਗੀ, ਲੇਕਿਨ ਲਾਈਵ ਤਸਵੀਰਾਂ ਕੈਮਰੇ ਦੇ ਥਰੂ ਅਸੀਂ ਤੁਹਾਨੂੰ ਦਿਖਾਈਆਂ ਕਿ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਉਹ ਚੱਲਦੀ ਟ੍ਰੇਨ ਦੇ ਵਿੱਚ ਚੜ੍ਹਦੇ ਨੇ, ਚੱਲਦੀ ਟ੍ਰੇਨ ਦੇ ਵਿੱਚੋਂ ਉਤਰਦੇ ਨੇ। ਨਾ ਸਿਰਫ ਆਪਣੀ ਜਾਨ ਜੋਖਿਮ 'ਚ ਪਾ ਰਹੇ ਨੇ, ਸਗੋਂ ਜਿਹੜੇ ਲੋਕ ਨੇ ਪਲੇਟਫਾਰਮ ਵਾਲੇ ਉਹਨਾਂ ਦੀ ਜਾਨ 'ਚ ਵੀ ਜੋਖਿਮ 'ਚ ਪਾ ਰਹੇ ਨੇ ਤੇ ਇਸ ਦੇ ਵਿੱਚ ਜਿਹੜੇ ਵੈਂਡਰਸ ਨੇ ਉਹ ਵੀ ਸ਼ਾਮਲ ਨੇ, ਜਿਹੜੇ ਸਫ਼ਰ ਕਰਨ ਵਾਲੇ ਲੋਕ ਨੇ ਉਹ ਵੀ ਸ਼ਾਮਲ ਨੇ। ਕੀ ਹੈ ਤੁਹਾਡਾ?
ਮੇਰਾ ਸਰਵਣ ਕੁਮਾਰ।
ਕਦੋਂ ਤੋਂ ਕੰਮ ਕਰ ਰਹੇ ਹੋ?
ਕੰਮ ਕਰਦੇ ਤਾਂ ਕਾਫੀ ਸਾਲ ਹੋ ਗਏ।
ਤੁਸੀਂ ਚੱਲਦੀ ਟ੍ਰੇਨ ਦੇ ਵਿੱਚ ਚੜ੍ਹ ਰਹੇ ਸੀਗੇ?
ਕੀ ਕਰਨਾ, ਮਜਬੂਰੀ ਹੈ ਸਾਡੀ।
ਨਹੀਂ ਚਲੋ ਉਹ ਤਾਂ ਮੈਂ ਮੰਨ ਗਿਆ, ਲੇਕਿਨ ਟ੍ਰੇਨ ਰੁਕਦੀ ਆ, ਕਾਫੀ ਸਮਾਂ ਹੁੰਦਾ, ਪੰਜ ਦਸ ਮਿੰਟ ਰੁਕਦੀ ਆ, ਤੁਸੀਂ ਆਪਣੀ ਵੀ ਜਾਨ ਜੋਖਿਮ 'ਚ ਪਾ ਰਹੇ ਹੋ, ਹੋਰ ਵੀ।
ਯਾਰ, ਪੇਟ ਦੀ ਖਾਤਰ ਹੈ ਸਾਰਾ ਕੁਝ, ਪੇਟ ਪਾਪੀ ਦਾ ਕਰ ਲੈ, ਹੋਰ ਕੀ।
ਲੇਕਿਨ ਪੇਟ ਦੀ ਖਾਤਰ ਤਾਂ ਹੈਗੀ, ਲੇਕਿਨ ਜਾਨ, ਤੁਹਾਡੇ ਵੀ ਪਿੱਛੇ ਪਰਿਵਾਰ ਹੋਊਗਾ, ਬੱਚੇ ਹੋਊਗੇ।
ਪਰਿਵਾਰ ਬਰਾਬਰ ਦੇ ਬੱਚੇ ਹੈ।
ਫਿਰ ਇਹ ਤਾਂ ਗਲਤ ਗੱਲ ਹੈ ਨਾ, ਤੁਸੀਂ ਚੱਲਦੀ ਟ੍ਰੇਨ 'ਚ ਚੜ੍ਹ ਰਹੇ ਸੀਗੇ, ਵੀ ਤੁਹਾਡੀ ਤੁਹਾਡੀ ਆਪ ਦੀ ਜਾਨ ਨੂੰ ਖਤਰਾ ਵਾ।
ਹਾਂਜੀ ਹਾਂਜੀ
ਮੰਨਦੇ ਹੋ ਗਲਤੀ ਹੈਗੀ ਆ?
ਗਲਤੀ ਹੈਗੀ ਹੈ।
ਨਹੀਂ ਕਰਨਾ ਚਾਹੀਦਾ ਇਦਾਂ, ਕਿ ਸਵਾਰੀਆਂ ਵੀ ਉਤਰ ਰਹੀ ਸੀ, ਤੁਹਾਨੂੰ ਦੇਖ ਕੇ ਹੋਰ ਦੋ ਚਾਰ ਬੰਦੇ, ਉਹਨਾਂ ਨੂੰ ਵੀ ਲੱਗਦਾ ਵੀ ਇਹ ਤਾਂ ਆਰਾਮ ਨਾਲ ਅਸੀਂ ਚੜ੍ਹ ਜਾਂਗੇ, ਉਤਰ ਜਾਂਗੇ।
ਠੀਕ ਹੈ। ਥੋੜੀ ਪ੍ਰੈਕਟਿਸ ਹੈ ਸਾਨੂੰ ਚੜ੍ਹਨੀ ਉਤਰਨੀ ਥੋੜੀ ਜਿਹੀ ਹੈ।
ਕੀ ਅੱਛਾ, ਇਹ 'ਚ ਕੀ ਹੈ, ਕੀ ਵੇਚ ਰਹੇ ਸੀਗੇ?
ਇਹ ਤਾਂ ਖਾਣਾ ਵਗੈਰਾ ਹੈ ਇਹਦੇ ਤੇ।
ਖਾਣਾ ਵਗੈਰਾ।
ਦੇਖੀ ਫੋਟੋ ਲਾ ਦੀ ਯਾਰ, ਕਿਤੇ ਮਾੜੇ ਮੋਟੇ ਰੋਜੀ ਚੱਲਦੀ ਹੋਵੇ ਨਾ, ਕਿਤੇ ਸਾਡੀ ਬੰਦ ਕਰਾ ਦੀ।
ਅੱਛਾ, ਅੱਗੇ ਤੋਂ ਤਾਂ ਨਹੀਂ ਚੜੋਗੇ?
ਨਹੀਂ ਚੜੂਗੀ, ਨਹੀਂ ਚੜੂਗੀ।
ਤਾਂ ਵੈਂਡਰ ਨੇ ਹਾਲਾਂਕਿ ਦਿਲ ਤੋਂ ਸਾਫ਼ ਨੇ, ਲੇਕਿਨ ਦੇਖੋ ਰੋਜੀ ਰੋਟੀ ਇਹਨਾਂ ਦੀ ਵੀ ਹੈਗੀ ਹੈ, ਲੇਕਿਨ ਮੈਂ ਤੁਹਾਨੂੰ ਇਹੀ ਕਹਾਂਗਾ ਵੀ ਅੱਗੇ ਤੋਂ ਇਦਾਂ ਨਾ।
ਠੀਕ ਹੈ, ਠੀਕ, ਤੁਹਾਡਾ ਕਹਿਣਾ ਮੰਨ ਲਿਆ ਬਸ।
ਜੀ ਜੀ।
ਠੀਕ ਹੈ, ਖਬਰ ਨਾ ਲਾ ਦਿਓ ਫਿਰ।
ਲੇਕਿਨ ਜਿਹੜੇ ਆਮ ਸਵਾਰੀਆਂ ਨੇ ਉਹਨਾਂ ਨੂੰ ਕੌਣ ਸਮਝਾ ਸਕਦਾ, ਉਹ ਤਾਂ ਆਪੇ ਸਮਝ ਸਕਦੇ ਨੇ। ਭਾਜੀ ਸਾਨੂੰ ਮਿਲ ਗਏ ਤਾਂ ਕਰਕੇ ਅਸੀਂ ਇਹਨਾਂ ਨੂੰ ਸਮਝਾਤਾ, ਲੇਕਿਨ ਜ਼ਿੰਮੇਵਾਰੀ ਸਾਰਿਆਂ ਦੀ ਬਣਦੀ ਹੈ ਕਿ ਆਪਣੀ ਵੀ ਜਾਨ ਦੀ ਰਾਖੀ ਕਰਨੀ ਹੈ, ਦੂਜਿਆਂ ਦੀ ਜਿਹੜੀ ਜਾਨ ਆ ਉਹਦੀ ਵੀ ਰਾਖੀ ਕਰਨੀ ਹੈ, ਕਿਉਂਕਿ ਜਾਨ ਜਿਹੜੀ ਅਨਮੋਲ ਆ। ਜਿਹੜੇ ਨਿਯਮ ਕਾਇਦੇ ਨੇ ਉਹ ਮੰਨਣੇ ਬਹੁਤ ਜ਼ਰੂਰੀ ਨੇ। ਤਾਂ ਹੋਰ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ।